ਚੈੱਕ ਕੀਤੀ ਤੇ ਉੱਥੇ ਕਾਫੀ ਟਾਈਮ ਤੋਂ ਗੈਰ ਹਾਜ਼ਰ ਰਹਿੰਦੇ ਨੇ, ਕਾਰਵਾਈ ਕਿਉਂ ਨਹੀਂ ਹੋਈ, ਕੀ ਕਾਰਨ ਮੰਨਦੇ ਹੋ?
ਦੇਖੋ, ਗੱਲ ਏਦਾਂ ਹੈ, ਜਿਹੜੀ ਇਹ ਨਾ ਡੈਮੋਕ੍ਰੇਸੀ ਦੇ ਵਿੱਚ ਜਦੋਂ ਆਪਾਂ ਸਾਰੇ, ਇਹ ਜਿਹੜੀ ਸਰਕਾਰ ਹੁੰਦੀ ਹੈ, ਇਹ for the people, of the people, by the people ਹੁੰਦੀ ਹੈ। ਲੋਕਾਂ ਦੁਆਰਾ ਚੁਣੀ ਗਈ ਸਰਕਾਰ ਹੈ। ਲੋਕ ਸਰਕਾਰ ਕਿਵੇਂ ਚੁਣਦੇ ਨੇ? ਲੋਕੀ ਆਪਣਾ ਨੁਮਾਇੰਦਾ ਚੁਣਦੇ ਨੇ ਵੋਟ ਪਾ ਕੇ। ਲੋਕਾਂ ਨੇ ਨਾਭੇ ਦੇ ਵਿੱਚ 2022 ਦੇ ਵਿੱਚ ਫਤਵਾ ਦੇ ਕੇ ਗੁਰਦੇਵ ਸਿੰਘ ਜੀ ਦੇਵ ਮਾਨ ਜੀ ਨੂੰ, ਸਾਡੇ ਭਰਾ ਜਿਹੜੇ ਨਾਲ ਖੜੇ ਨੇ, ਇਹਨਾਂ ਨੂੰ ਐਮਐਲਏ ਨਾਭਾ ਬਣਾਇਆ। ਸੋ ਇਹਨਾਂ ਦਾ ਫਰਜ਼ ਬਣਦਾ ਆਪਣੇ ਲੋਕਾਂ ਦੇ ਹੱਕਾਂ ਦੀ ਆਵਾਜ਼ ਦੇ ਲਈ ਜਿੱਥੇ ਕਿਤੇ ਇਹਨਾਂ ਨੂੰ ਕਮੀ ਲੱਗਦੀ ਹੈ, ਜਾ ਕੇ ਦੇਖਣਾ, ਚੈੱਕ ਕਰਨਾ ਤੇ ਉਹਦੇ ਬਾਰੇ ਦੇ ਵਿੱਚ ਸਾਡੇ ਨੋਟਿਸ 'ਚ ਗੱਲ ਲਿਆਉਣਾ। ਅੱਜ ਮੈਂ ਇੱਕ ਉਰੇ ਸਮਾਗਮ ਦੇ ਵਿੱਚ, ਕਿਸੇ ਦਾ ਵਿਆਹ ਦਾ ਸਮਾਗਮ, ਸਾਡੇ ਮੇਰੇ ਸਿਕਿਉਰਿਟੀ 'ਚ ਮੁੰਡਾ, ਮੈਂ ਉੱਥੇ ਪਹੁੰਚਿਆ ਸੀਗਾ। ਤਾਂ ਮੈਨੂੰ ਕੱਲ ਮੈਂ ਇਹਨਾਂ ਨੇ ਜਦੋਂ ਮੇਰੇ ਨਾਲ ਜ਼ਿਕਰ ਕੀਤਾ ਐਮਐਲਏ ਸਾਹਿਬ ਨੇ, ਦੇਵ ਮਾਨ ਜੀ ਨੇ, ਤੇ ਵੀ ਮੈਂ ਏਦਾਂ ਕਰਕੇ ਬੀਡੀਓ ਦਫ਼ਤਰ ਦੇ ਵਿੱਚ ਚੈਕਿੰਗ ਕਰਨ ਗਿਆ ਸੀ ਤੇ ਉੱਥੇ ਮੈਂ ਪਾਇਆ ਕਿ ਕੰਸਰਨਡ ਜਿਹੜੇ ਅਫਸਰ ਸੀ ਉਹ ਆਪਣੀ ਸੀਟ ਤੇ ਬਿਰਾਜਮਾਨ ਨੇ। ਇਮੀਡੀਏਟਲੀ ਜਿਵੇਂ ਹੀ ਇਹਨਾਂ ਨੇ ਮੇਰੇ ਨਾਲ ਜ਼ਿਕਰ ਕੀਤੀ, ਅਸੀਂ ਸ਼ੋਅ ਕਾਜ਼ ਕਰਤਾ ਉਹਨਾਂ ਨੂੰ। ਉਹਨਾਂ ਨੂੰ ਇਸ ਚੀਜ਼ ਦਾ ਜਵਾਬ ਦੇਣਾ ਪਊਗਾ ਕਿ ਉਹ ਆਪਣੀ ਸੀਟ ਤੇ ਬਿਰਾਜਮਾਨ ਕਿਉਂ ਨਹੀਂ ਸੀ। ਜੇ ਤਾਂ ਸ਼ੋਅ ਕਾਜ਼ ਦੇ ਵਿੱਚ ਇਹ ਪਾਇਆ ਜਾਂਦਾ ਕਿ ਉਹਨਾਂ ਦੇ ਸੀਟ ਤੇ ਨਾ ਬਿਰਾਜਮਾਨ ਹੋਣ ਦਾ ਕੋਈ ਸਪੈਸੀਫਿਕ ਕਾਰਨ ਸੀ, ਕੋਈ ਰੀਜ਼ਨ ਸੀ, ਫਿਰ ਤਾਂ ਠੀਕ ਹੈ। ਜੇਕਰ ਉਹਦੇ 'ਚ ਉਹ ਜੇ ਉਹਨਾਂ ਨੇ ਇਹ ਤੱਥ ਕੋਈ ਸਾਨੂੰ ਮਤਲਬ ਕਿ ਗਲਤ ਦੱਸੇ ਜਾਂ ਉਹਨਾਂ 'ਚ ਕੋਈ ਮਤਲਬ ਪੁਖਤਾ ਗੱਲ ਸਾਨੂੰ ਨਾ ਲੱਗੀ, ਤਾਂ ਆਉਣ ਵਾਲੇ ਸਮੇਂ 'ਚ ਅਸੀਂ ਫਿਰ ਉਹਨਾਂ ਦੇ ਉੱਤੇ ਬਣਦੀ ਜਿਹੜੀ ਇਹ ਕਾਨੂੰਨੀ ਕਾਰਵਾਈ ਕਰਾਂਗੇ।
ਉਹ ਸੁਪਰੀਡੈਂਟ ਹੈ, ਉਸ ਤੇ ਪਹਿਲਾਂ ਵੀ ਮਾਮਲਾ ਦਰਜ ਹੈ 70 ਲੱਖ ਦੇ ਗਬਨ ਦੇ ਕੇਸ 'ਚ, ਉਹਨਾਂ ਤੇ ਮਾਮਲੇ ਦਰਜ ਹੈ, ਫੇਰ ਨਹੀਂ ਹੋਈ ਕਾਰਵਾਈ।
ਦੇਖੋ, ਗੱਲ ਏਦਾਂ ਹੈ, ਜਦੋਂ ਇਹ ਕੋਰਟ ਤੋਂ ਰਿਲੀਵ ਲੈ ਕੇ ਆ ਜਾਂਦੇ ਨੇ, ਫਿਰ ਉਦੋਂ ਬਾਅਦ ਚੋਂ ਕੋਰਟ ਦੇ ਅੱਗੇ ਆ ਕੇ ਕਈ ਵਾਰ ਸਰਕਾਰਾਂ ਦੇ ਵੀ ਹੱਥ ਬੰਨੇ ਜਾਂਦੇ ਨੇ। ਸੋ ਅਸੀਂ ਆਪਣੇ ਵੱਲੋਂ ਕਾਰਵਾਈ ਕਰਦੇ ਨੇ ਤੇ ਉਦੋਂ ਬਾਅਦ ਚੋਂ ਕੋਰਟਾਂ ਦੇ ਉੱਤੇ ਬੜਾ ਕੁਝ ਡਿਪੈਂਡ ਕਰਦਾ ਕਿ ਕੋਰਟ ਉਹਨੂੰ ਕਿਸ ਐਂਗਲ ਤੋਂ, ਕਿਸ ਮਾਧਿਅਮ ਨਾਲ ਦੇਖਦੀ ਹੈ। ਪਰ ਹਾਂ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਦੇ ਨਾਲ ਪੂਰੇ ਪੰਜਾਬ ਦੇ ਵਿੱਚ, ਖਾਸ ਕਰਕੇ ਕਿਉਂਕਿ ਪੰਚਾਇਤੀ ਰਾਜ ਡਿਪਾਰਟਮੈਂਟ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਹੀ ਜ਼ਿੰਮੇਵਾਰੀ ਨਾਲ ਮੈਨੂੰ ਦਿੱਤਾ ਹੈ। ਸੋ ਇਸ ਕਰਕੇ ਮੈਂ ਉਰੋਂ ਇਹ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਸਾਰੇ ਅਫਸਰਾਂ ਨੂੰ ਕਿ ਤੁਸੀਂ ਸਰਕਾਰ ਦਾ ਪਾਰਟ ਹੋ, ਆਪਣੀ ਜ਼ਿੰਮੇਵਾਰੀ ਨੂੰ ਆਪਾਂ ਨੂੰ ਸਾਰਿਆਂ ਨੂੰ ਸਮਝਣਾ ਪਊਗਾ ਜੇ ਆਪਾਂ ਲੋਕਾਂ ਦੇ ਵਿੱਚ ਪ੍ਰੋਪਰ ਇੱਕ ਚੰਗਾ ਜਾਣੀ ਕਿ ਮੈਸੇਜ ਦੇਣਾ। ਸੋ ਜਿਹੜੇ ਬੰਦੇ ਆਪਣੇ ਟਾਈਮ ਸਿਰ ਡਿਊਟੀ ਤੇ ਨਹੀਂ ਜਾਂਦੇ, ਟਾਈਮ ਸਿਰ ਡਿਊਟੀ ਤੇ ਜਾਣ। ਜਿਹੜੇ ਉੱਥੇ ਬਹਿੰਦੇ ਨਹੀਂ, ਉੱਥੇ ਬੈਠਣ। ਜਿਨ੍ਹਾਂ ਕੋਲ ਵਾਧੂ ਚਾਰਜ ਵੀ ਨੇ, ਮੰਨ ਲਓ ਕਿਸੇ ਅਫਸਰ ਕੋਲ ਦੋ ਦੋ ਤਿੰਨ ਤਿੰਨ ਵਾਧੂ ਚਾਰਜ ਵੀ ਨੇ, ਉਹ ਆਪਣੇ ਦਿਨ ਨਿਸ਼ਚਿਤ ਕਰ ਲੈਣ, ਦਿਨ ਵੰਡ ਲੈਣ ਵੀ ਕਿਹੜੇ ਦਿਨ ਕਿੱਥੇ ਬਹਿਣਾ, ਕਿਹੜੇ ਦਿਨ ਕਿੱਥੇ ਬਹਿਣਾ। ਮਤਲਬ ਕਿ ਉਹਦੀ ਕਿਸੇ ਆੜ ਦੇ ਵਿੱਚ ਵੀ ਅੱਜ ਕਿਤੇ ਹੋਰ ਜਾਵੇ, ਅੱਜ ਉਹਦੀ ਆੜ ਦੇ ਵਿੱਚ ਜਾਣੀ ਕਿ ਗੁਪਤ ਬੇਰੁਜ਼ਗਾਰੀ ਨਾ ਕਰਨ। ਮਤਲਬ ਆਪਣੇ ਜਿਹੜਾ ਉਹਨਾਂ ਦਾ ਜਾਣੀ ਕਹਿਣ ਦਾ ਭਾਵ ਜਿਹੜੀ ਉਹਨਾਂ ਦੀ ਡਿਊਟੀ ਆ ਉਹਨੂੰ ਜਸਟੀਫਾਈ ਕਰਨ।
ਅਮਰੀਕਾ ਤੋਂ ਜਿਹੜੇ ਜੀ ਵਾਪਸ ਭੇਜੇ ਆ, ਡਿਪੋਰਟ ਕੀਤੇ ਆ, ਕਿੱਦਾਂ ਦੇ ਗਏ ਨੇ ਜਿਹੜੇ ਨੌਜਵਾਨ ਇੱਥੋਂ ਰੋਜ਼ਗਾਰ ਵਾਸਤੇ ਗਏ ਸੀਗੇ ਉੱਥੇ?
ਦੇਖੋ, ਮਾਂ ਪਿਓ ਬਹੁਤ ਪੈਸੇ ਖਰਚ ਕੇ ਵਿਚਾਰੇ ਕਿਹੜੇ ਕਿਹੜੇ ਹਾਲੀ ਹੋ ਕੇ ਆਪਣੇ ਬੱਚਿਆਂ ਨੂੰ ਉਹਨਾਂ ਨੇ ਕੱਢਿਆ। ਅੱਜ ਇੱਕ ਇੰਟਰਵਿਊ ਦੇਖ ਰਿਹਾ ਸੀ ਇੱਕ ਪਿਓ ਦੀ, ਉਹਦੇ 'ਚ ਇਹੀ ਕਹਿ ਰਿਹਾ ਸੀ ਕਿ ਮੈਂ 15 ਦਿਨ ਪਹਿਲਾਂ, 20 ਦਿਨ ਪਹਿਲਾਂ ਹਲੇ ਆਪਣੇ ਬੱਚੇ ਨੂੰ ਭੇਜਿਆ ਸੀ, ਡਿਪੋਰਟ ਹੋ ਗਈ। ਦੇਖੋ, ਉੱਥੇ ਜਿਹੜੀ ਸਰਕਾਰ ਇਸ ਸਮੇਂ ਅਮਰੀਕਾ ਦੇ ਵਿੱਚ ਆਈ ਹੈ, ਉਹ ਸਰਕਾਰ ਪਲਟਾ ਹੋਇਆ, ਹੁਣ ਉੱਥੇ ਟਰੰਪ ਆਏ ਨੇ ਨਵੇਂ ਜਿਹੜੇ ਰਾਸ਼ਟਰਪਤੀ ਨੇ, ਉਹ ਕਿਸ ਤਰ੍ਹਾਂ ਦੇ ਰਿਫਾਰਮਸ ਲਿਆ ਰਹੇ ਨੇ, ਕਿਸ ਤਰ੍ਹਾਂ ਦੀ ਜਿਹੜੀ ਕਿ ਚੇਂਜਸ ਲੈ ਕੇ ਆ ਰਹੇ ਨੇ ਦੇਸ਼ ਦੇ ਕਾਨੂੰਨ ਦੇ ਵਿੱਚ। ਮਤਲਬ ਕਿ ਜੇ ਇਸ ਤਰੀਕੇ ਨਾਲ ਮਤਲਬ ਕਿ ਉਹ ਆਪਣਾ ਰਵੱਈਆ ਰੱਖਣਗੇ ਤਾਂ ਮਤਲਬ ਜਿਹੜੇ ਬੱਚੇ ਰੁਜ਼ਗਾਰ ਕਰਨ ਲਈ ਗਏ ਨੇ ਤੇ ਫਿਰ ਉਹਨਾਂ ਨੂੰ ਤਾਂ ਬਹੁਤ ਔਖਾ ਹੋ ਜੂਗਾ। ਸੋ ਇਹ ਚੰਗੀ ਗੱਲ ਨਹੀਂ ਕੀਤੀ ਉਹਨਾਂ ਨੇ। ਉਹਨਾਂ ਨੂੰ ਇਹ ਲੱਗਦਾ ਸੀ ਜਿਹੜੇ ਬੱਚੇ ਉੱਥੇ ਚਲੇ ਗਏ ਉਹਨਾਂ ਨੂੰ ਕੋਈ ਪੈਨਲਟੀ ਲਾ ਦਿੰਦੇ, ਕੋਈ ਆਪਣਾ ਉਹਨਾਂ ਨੂੰ ਕੋਈ ਹੋਰ ਪ੍ਰੋਸੀਜਰ 'ਚ ਪਾ ਕੇ ਉਹਨਾਂ ਨੂੰ ਪੱਕੇ ਕਰਨਾ ਚਾਹੀਦਾ ਸੀ, ਨਾ ਕਿ ਉਹਨਾਂ ਨੂੰ ਡਿਪੋਰਟ ਕਰਨਾ ਚਾਹੀਦਾ।
ਸਰਕਾਰ ਕੀ ਕਰ ਰਹੀ ਉਹਨਾਂ ਵਾਸਤੇ?
ਦੇਖੋ, ਗੱਲ ਏਦਾਂ, ਹੁਣ ਉਹ ਆਏ ਨੇ ਹਜੇ ਪਹਿਲਾਂ, ਉਸ ਤੋਂ ਬਾਅਦ ਹਲੇ ਤਾਂ ਬਿਲਕੁਲ ਬਹੁਤ ਸੱਜਰੀ ਗੱਲ ਹੈ, ਤਾਜ਼ੀ ਗੱਲ ਹੈ। ਹਜੇ ਇਹਦੇ ਬਾਰੇ 'ਚ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਕੇ ਕੁਝ ਦੱਸ ਪਾਵਾਂਗੇ।
ਉਹ ਦਿੱਲੀ ਇਲੈਕਸ਼ਨਾਂ ਦੇ ਵਿੱਚ ਝੜਪਾਂ ਹੋਈਆਂ, ਕਿਸ ਤਰ੍ਹਾਂ ਦੇਖਦੇ ਹੋ ਮਨੀਸ਼ ਸਿਸੋਦੀਆ ਦੀ?
ਦਿੱਲੀ ਦੇ ਇਲੈਕਸ਼ਨ ਕਿਵੇਂ ਦੇਖਦੇ ਆ? ਤੇ ਉਹਦੇ ਹਿਸਾਬ ਨਾਲ ਵੀ ਕਿੱਦਾਂ ਲੱਗੂਗਾ?
ਦੇਖੋ, ਇਹ ਤਾਨਾਸ਼ਾਹ ਸਰਕਾਰ ਹੈ ਬੀਜੇਪੀ ਦੀ ਜਿਹੜੀ ਭਾਰਤ ਦੇ ਅੰਦਰ ਚੱਲ ਰਹੀ ਹੈ। ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਦੇਖਿਆ ਕਿ ਪਹਿਲਾਂ ਤਾਂ ਧਰਮ ਦੇ ਨਾਂ ਤੇ ਵੰਡੀਆਂ ਪਾ ਰਹੀ ਹੈ ਸਰਕਾਰ। ਲੀਡਰ ਉਹ ਹੁੰਦੇ ਨੇ, ਲੀਡਰ ਸਮਾਜ ਦੇ ਵਿੱਚ ਉਹ ਹੋਣਾ ਚਾਹੀਦਾ, ਸਰਕਾਰ ਉਹ ਹੋਣੀ ਚਾਹੀਦੀ ਹੈ ਜਿਹੜੀ ਸਾਰੇ ਧਰਮਾਂ ਨੂੰ, ਸਾਰੇ ਮਜ਼ਹਬਾਂ ਨੂੰ ਇੱਕ ਕਰੇ, ਉਹਨਾਂ ਦੇ ਜਿਹੜੇ ਪਾੜੇ ਨੇ ਖਤਮ ਕਰੇ। ਇਹ ਕਿਹੜੀ ਤਾਨਾਸ਼ਾਹ ਸਰਕਾਰ ਆ ਗਈ ਜਿਹੜਾ ਪਾੜਾ ਪਾ ਰਹੀ ਹੈ, ਉਲਟਾ ਆਪਸ ਦੇ ਵਿੱਚ ਫ੍ਰਿਕਸ਼ਨ ਕ੍ਰੀਏਟ ਕਰ ਰਹੀ ਹੈ। ਫਿਰ ਦੂਜੀ ਗੱਲ, ਐਸੀ ਸੱਤਾ ਦੀ ਕਿਹੜੀ ਭੁੱਖ ਹੋਊਗੀ, ਇਹ ਨਹੀਂ ਸਮਝ ਆ ਰਿਹਾ ਕਿ ਪੈਸੇ ਦੇ ਕੇ ਉਂਗਲੀਆਂ ਦੇ ਉੱਤੇ ਪਹਿਲਾਂ ਹੀ ਜਾਣੀ ਕਿ ਮੋਹਰਾਂ ਲਾਈਆਂ ਜਾ ਰਹੀਆਂ ਨੇ, ਸਿਆਹੀ ਲਾਈ ਜਾ ਰਹੀ ਹੈ। ਫਿਰ ਸ਼ਰੇਆਮ ਬੀਜੇਪੀ ਦੇ ਜਿਹੜੇ ਬੰਦੇ ਨੇ ਉਹ ਉੱਥੇ ਘਰਾਂ ਦੇ ਵਿੱਚ ਬੁਲਾ ਕੇ ਪੈਸਾ ਡਿਸਟ੍ਰੀਬਿਊਟ ਕਰ ਰਹੇ ਨੇ ਔਰ ਇਲੈਕਸ਼ਨ ਕਮਿਸ਼ਨ ਮੂਕ ਦਰਸ਼ਕ ਬਣ ਕੇ ਬੈਠਿਆ, ਕੁਝ ਵੀ ਨਹੀਂ ਕਰ ਰਿਹਾ। ਪੁਲਿਸ ਉੱਥੇ ਦੀ ਮਤਲਬ ਕਿ ਉਹਨਾਂ ਦੇ ਹੱਥ ਦੀ ਕਠਪੁਤਲੀ ਬਣੀ ਬੈਠੀ ਹੈ, ਪੁਲਿਸ ਕੋਲ ਖੜੀ ਹੈ, ਗੁੰਡਾਗਰਦੀ ਹੋ ਰਹੀ ਹੈ, ਕਾਗਜ਼ਾਂ 'ਚ ਲਪੇਟ ਲਪੇਟ ਕੇ ਵੋਟਰਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਵੀ ਅੰਦਰ ਜਾਓ। ਈਵਨ then ਇੱਕ ਕੇਸ ਤਾਂ ਆਹੀ ਆਇਆ, ਇੱਕ ਵੀਡੀਓ ਆਹੀ ਜਿਹੀ ਵੀ ਆਈ ਹੈ ਜਿਹਦੇ 'ਚ ਅੰਦਰ ਪੁਲਿਸ ਵਾਲੇ ਨੇ ਖੁਦ ਉਂਗਲੀ ਫੜ ਕੇ ਵੋਟ ਪਵਾਈ ਹੈ। ਮਤਲਬ ਇਹ ਕਿੱਧਰ ਨੂੰ ਤੁਰ ਪਿਆ ਦੇਸ਼? ਐਸੀ ਤਾਨਾਸ਼ਾਹੀ ਕਦੇ ਜ਼ਿੰਦਗੀ 'ਚ ਨਹੀਂ ਸੀ ਦੇਖੀ। ਸੋ ਹਾਰ ਜਿੱਤਾਂ ਇੱਕ ਬਣੀਆਂ ਹੋਈਆਂ, ਇਹ ਕਿਸੇ ਸਟੇਟ 'ਚ ਕਿਸੇ ਸਰਕਾਰ ਦਾ ਆ ਜਾਣਾ ਚਲੇ ਜਾਣਾ, ਇਹ ਗੱਲਾਂ ਇੱਕ ਬਾਅਦ ਦੀਆਂ, ਪਰ ਐਡੀ ਤਾਨਾਸ਼ਾਹੀ ਨਹੀਂ ਹੋਣੀ ਚਾਹੀਦੀ। ਇਸ ਤਾਨਾਸ਼ਾਹੀ ਦਾ ਅਸੀਂ ਸਖਤ ਅੱਖਰਾਂ ਦੇ ਵਿੱਚ ਵਿਰੋਧ ਕਰਦੇ ਹਾਂ।
ਇੱਕ ਲਾਸਟ ਸਵਾਲ ਹੈ, ਕੇਂਦਰੀ ਬਜਟ ਦੇ ਵਿੱਚ ਐਮਐਸਪੀ ਦਾ ਪੈਕੇਜ ਨਹੀਂ ਹੈ, ਕਿਸਾਨਾਂ ਨੇ ਅੱਜ ਸਾਰੇ ਪੰਜਾਬ ਦੇ ਵਿੱਚ ਇਸ ਨੂੰ ਲੈ ਕੇ ਵਿਰੋਧ ਕਰਿਆ, ਕਿਵੇਂ?
ਇਹਦੇ ਬਾਰੇ ਦੇਖੋ, ਤੁਹਾਨੂੰ ਵੈਸੇ ਤਾਂ ਜ਼ਿਆਦਾ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਉਹ ਦੱਸ ਸਕਦੇ ਨੇ, ਕਿਉਂਕਿ ਮੇਰਾ ਉਹ ਨਹੀਂ, ਇਹ ਪ੍ਰੋਰੋਗੇਟਿਵ ਨਹੀਂ ਇਹਦੇ 'ਚ। ਪਰ ਫੇਰ ਵੀ ਕਿਸਾਨਾਂ ਦੇ ਨਾਲ ਮੈਂ ਇੰਨੀ ਗੱਲ ਜ਼ਰੂਰ ਕਹਿਣੀ ਚਾਹੂੰਗਾ, ਜੋ ਕੇਂਦਰ ਦਾ ਰਵੱਈਆ ਇਹ ਬਹੁਤਾ ਵਧੀਆ ਨਹੀਂ ਹੈ। ਇਹ ਤੁਸੀਂ ਦੇਖੋ, ਇਹਨਾਂ ਨੇ ਜਦੋਂ ਇਹ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਉਹਨਾਂ ਦੇ ਖਿਲਾਫ 1.5 ਸਾਲ ਸੰਘਰਸ਼ ਕੀਤਾ ਸਾਡੇ ਕਿਸਾਨਾਂ।
ਕਿਸਾਨਾਂ ਨੇ ਸੰਘਰਸ਼ ਕੀਤਾ, ਸੰਘਰਸ਼ ਕਰਨ ਤੋਂ ਬਾਅਦ ਚੋਂ ਜੀ ਉਹ ਤਿੰਨ ਕਾਲੇ ਕਾਨੂੰਨ ਇਹਨਾਂ ਨੇ ਕਿਹਾ ਜੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਮੋਦੀ ਸਾਹਿਬ ਲਾਈਨ ਤੇ ਆਉਂਦੇ ਨੇ, ਕਹਿੰਦੇ ਨੇ ਜੀ ਅਸੀਂ ਇਹ ਤਿੰਨ ਕਾਲੇ ਕਾਨੂੰਨ ਨੇ ਜਿਹੜੇ ਵਾਪਸ ਲੈ ਲਏ, ਤੇ ਉਦੋਂ ਬਾਅਦ ਚੋਂ ਵਾਪਸ ਲੈ ਲਏ ਤੇ ਕਿਸਾਨ ਸਾਡੇ ਬੜੇ ਸੁਚੱਜੇ ਸਮਝਦਾਰ ਸੀ, ਉਹ ਕਹਿੰਦੇ ਜੀ ਅਸੀਂ ਏਦਾਂ ਇਹ ਲੱਤੇ ਨਹੀਂ ਮੰਨਦੇ, ਇਹਨੂੰ ਲਿਆ ਕੇ ਤੁਸੀਂ ਉਹਦੇ ਵਿੱਚ ਪਾਰਲੀਮੈਂਟ ਦੇ ਵਿੱਚ ਲਿਆ ਕੇ ਇਹਨੂੰ ਤੁਸੀਂ ਰੱਦ ਕਰੋ। ਉਹਨਾਂ ਨੇ ਪਾਰਲੀਮੈਂਟ 'ਚ ਲਿਆਂਦੇ ਜੀ ਤੇ ਰੱਦ ਕਰਤੇ। ਰੱਦ ਕਰਨ ਤੋਂ ਬਾਅਦ ਇੱਕ ਫਾਈਨਲ ਨੋਟੀਫਿਕੇਸ਼ਨ ਜਾਰੀ ਹੋਣਾ ਹੁੰਦਾ, ਰਾਸ਼ਟਰਪਤੀ ਦੇ ਸਾਈਨ ਹੋਣ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਜਾਰੀ। ਤੁਸੀਂ ਦੇਖੋ ਵੀ ਸਾਈਨ ਕਰਵਾਉਣ ਤੋਂ ਬਾਅਦ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ, ਨੋਟੀਫਿਕੇਸ਼ਨ ਅੱਜ ਤੱਕ ਨਹੀਂ ਜਾਰੀ ਕੀਤਾ। It means ਤੁਹਾਡੀ ਜਿਹੜੀ ਇੰਟੈਂਸ਼ਨ ਹੈ ਉਹ ਟੋਟਲੀ ਇਹਦਾ ਮਤਲਬ ਬੈਡ ਇੰਟੈਂਸ਼ਨ ਹੈ ਨਾ, ਤੁਸੀਂ ਚਾਹੁੰਦੇ ਹੀ ਨਹੀਂ ਦੇਸ਼ ਦੀ ਕਿਸਾਨੀ ਨੂੰ ਮਤਲਬ ਕਿ ਰਾਹਤ ਦੀ ਸਾਹ ਆਵੇ। ਸੋ ਇਸ ਕਰਕੇ ਇਹ ਜਿਹੜੀਆਂ ਚਤੁਰਾਈਆਂ ਨੇ ਇਹ ਜ਼ਿਆਦਾ ਦੇਰ ਚੱਲਦੀਆਂ ਨਹੀਂ ਹੁੰਦੀਆਂ। ਸੋ ਇਹ ਜਿਹੜੀਆਂ ਚਤੁਰਾਈਆਂ ਮਾੜੀਆਂ ਨੇ, ਇਹ ਕੇਂਦਰ ਸਰਕਾਰ ਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ।
ਤੇ ਤੁਸੀਂ ਕੱਲ੍ਹ ਕੇ ਹਟੇ ਕਿ ਭਰੋਸਾ ਵੀ ਦਿੱਤਾ ਵੀ ਕਾਰਵਾਈ ਹੋਏਗੀ।
ਕੱਲ੍ਹ ਅਚਨਚੇਤ ਮੈਂ ਵੀਡੀਓ ਆਫਿਸ ਨਾਭਾ ਦੇ ਵਿੱਚ ਗਿਆ ਜੀ। ਮੈਂ ਦੇਖਿਆ ਕਿ ਉੱਥੇ ਬਹੁਤ ਸਾਰੇ ਜਿਹੜੇ ਅਫਸਰ ਸਾਹਿਬਾਨ ਸੀਗੇ, ਉਹ ਆਪਣੇ ਸੀਟਾਂ ਤੇ ਨਹੀਂ ਸੀਗੇ। ਤਾਂ ਮੈਂ ਆਪਣੇ ਪੇਜ ਤੇ ਲਾਈਵ ਵੀ ਪਾਇਆ, ਤੁਸੀਂ ਮੀਡੀਆ ਦੇ ਵਿੱਚ ਵੀ ਸਾਰੀ ਰਿਪੋਰਟ ਦੇਖੀ ਹੈ। ਤੇ ਮੈਂ ਤੁਰੰਤ ਬਾਅਦ ਉਹਦਾ ਲਿੰਕ ਜਿਹੜਾ ਜੀ ਮੰਤਰੀ ਸਾਹਿਬ ਸਾਡੇ ਤਰਨਜੀਤ ਸੋਹਣ ਸਾਹਿਬ ਪੰਚਾਇਤ ਮੰਤਰੀ ਨੇ, ਇਹਨਾਂ ਨੂੰ ਭੇਜਿਆ ਤੇ ਗੱਲ ਵੀ ਕੀਤੀ। ਔਰ ਅੱਜ ਇਹ ਇੱਕ ਵਿਆਹ ਸਮਾਗਮ ਦੇ ਵਿੱਚ ਆਏ ਸੀਗੇ ਤੇ ਮੈਨੂੰ ਫੋਨ ਆਇਆ ਤੇ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਮਿਲ ਕੇ। ਔਰ ਮੰਤਰੀ ਸਾਹਿਬ ਨੇ ਸਪਸ਼ਟ ਔਰ ਸਾਫ਼ ਕਿਹਾ ਕਿ ਜਿਹੜੇ ਪੰਜਾਬ ਦੇ ਲੋਕ ਨੇ, ਚਾਹੇ ਉਹ ਨਾਭਾ ਦੇ ਨੇ ਜਾਂ ਪੰਜਾਬ ਦੇ ਅਲੱਗ-ਅਲੱਗ ਸਾਰੇ ਕਨਸਟੀਚੁਐਂਸੀ ਦੇ ਲੋਕ ਨੇ, ਉਹਨਾਂ ਦੇ ਕੰਮ ਕਰਨਾ ਆਫੀਸਰ ਸਾਹਿਬਾਨ ਦੀ ਜ਼ਿੰਮੇਵਾਰੀ ਬਣਦੀ ਹੈ। ਆਫੀਸਰ ਸਾਹਿਬਾਨ ਸਰਕਾਰ ਦਾ ਇੱਕ ਹਿੱਸਾ ਨੇ। ਅਗਰ ਲੋਕਾਂ ਦੇ ਕੰਮ ਨਹੀਂ ਹੋਣਗੇ ਤਾਂ ਲੋਕ ਫੈਡ ਅਪ ਹੋਣਗੇ, ਉਹਨਾਂ ਦੇ ਗੇੜੇ ਤੇ ਗੇੜਾ ਵੱਜੂਗਾ ਤਾਂ ਉਹਦਾ ਨੁਕਸਾਨ ਜਿਹੜਾ ਜੀ ਲੋਕਾਂ ਦਾ ਵੀ ਹੈ ਔਰ ਸਰਕਾਰ ਦੀ ਵੀ ਨੈਗੇਟਿਵਿਟੀ ਜਾਂਦੀ ਹੈ। ਸੋ ਅੱਜ ਮੰਤਰੀ ਸਾਹਿਬ ਨੇ ਬੜਾ ਸੰਗੀਨ ਜਿਹੜਾ ਜੀ ਇਹਦੇ ਤੇ ਕਾਰਵਾਈ ਦਾ ਜਿਹੜਾ ਸੰਦੇਸ਼ ਦਿੱਤਾ ਕਿ ਅਗਰ ਕੋਈ ਗਲਤ ਪਾਇਆ ਗਿਆ ਤਾਂ ਉੱਤੇ ਸਖਤ ਕਾਰਵਾਈ ਹੋਊਗੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਨਾਭਾ ਦਾ ਜਿੰਨਾ ਸਟਾਫ ਹੈ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੀ ਜਿਹੜੀ ਰਿਸਪੈਕਟ ਆ ਉਹ ਤੁਹਾਡੇ ਹੱਥ ਦੇ ਵਿੱਚ ਆ, ਤੁਹਾਡੀ ਰਿਸਪੈਕਟ ਸਾਡੇ ਹੱਥ ਦੇ ਵਿੱਚ ਆ। ਆਪਾਂ ਮਿਲ ਕੇ ਕਿਉਂ ਨਾ ਲੋਕਾਂ ਦੇ ਕੰਮ ਕਰੀਏ, ਕਿਉਂ ਨਾ ਆਪਾਂ ਜਿਹੜੇ ਲੋਕ ਦੂਰੋਂ ਦੂਰੋਂ ਪਿੰਡਾਂ ਦੇ ਵਿੱਚੋਂ ਇਨੋਸੈਂਟ ਲੋਕ ਆਉਂਦੇ ਨੇ, ਤੁਹਾਡੇ ਕੋਲੇ ਕੰਮ ਲੈਣ ਵਾਸਤੇ ਆਉਂਦੇ ਨੇ, ਉਹਨਾਂ ਦੇ ਕੰਮ ਕੀਤੇ ਜਾਣ। ਔਰ ਅਗਰ ਇਸ ਤੋਂ ਬਾਵਜੂਦ ਵੀ ਅਗਰ ਜਿਹੜਾ ਕਿਤੇ ਕੋਈ ਕਮੀ ਪੇਸ਼ੀ ਪਾਈ ਗਈ ਤਾਂ ਫਿਰ ਮੰਤਰੀ ਸਾਹਿਬ ਔਰ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਹੋਰਾਂ ਨੂੰ ਵੀ ਬੇਨਤੀ ਕਰਦਾ, ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਫਿਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ।